ਇਹਨਾਂ ਨੇ ਮਤਾ ਪਕਾਇਆ, ਕਹਿੰਦੇ ਮਹਾਰਾਣੀ ਜਿੰਦਾਂ ਨੂੰ ਇਸ ਜੇਲ੍ਹ ਵਿੱਚੋਂ ਕੱਢਿਆ ਜਾਵੇ। ਅੱਜ ਹੁਕਮ ਦੀ ਤਮੀਲ ਹੋਈ, ਮਹਾਰਾਣੀ ਜਿੰਦ ਕੌਰ ਨੂੰ ਸ਼ੇਖੂਪੁਰ ਦੀ ਜੇਲ੍ਹ ਵਿੱਚੋਂ ਕੱਢਣ ਲੱਗੇ ਨੇ। ਜਦੋਂ ਆਏ ਹਾਕਮ ਕੱਢਣ ਵਾਸਤੇ ਤਾਂ ਮਹਾਰਾਣੀ ਜਿੰਦਾ ਆਖਣ ਲੱਗੀ, ਕਹਿੰਦੇ ਕਿੱਥੇ ਜਾਣਾ? ਕਹਿੰਦੇ ਲਾਹੌਰ ਦੀ ਧਰਤੀ ਤੇ। ਜਦੋਂ ਸੁਣਿਆ ਲਾਹੌਰ ਦਾ ਨਾਂ, ਇਹਦੇ ਦਿਲ ਦੇ ਵਿੱਚੋਂ ਠੰਡਾ ਹੌਕਾ ਨਿਕਲਿਆ। ਕਹਿੰਦੀ ਬੇਸ਼ੱਕ ਇਹ ਮੇਰੇ ਪੁੱਤ ਨੂੰ ਨਾ ਮਿਲਣ ਦੇਣ, ਇਹਦੀ ਆਸ, ਇਹਦੀ ਤਮੰਨਾ ਦੀ ਆਸ ਨੇ ਇੱਕ ਵਾਰੀ ਠੰਡਾ ਹੌਕਾ ਭਰਿਆ। ਕਹਿੰਦੀ ਬੇਸ਼ੱਕ ਮੇਰਾ ਪੁੱਤ ਤਾਂ ਇਹ ਨਾ ਮਿਲਣ ਦੇਣ, ਪਰ ਲਾਹੌਰ ਦੀ ਧਰਤੀ ਤੇ ਕਿਤੇ ਘੁੰਮਦਾ ਘੁੰਮਦਾ ਘੁਮਾਉਂਦਾ ਮੇਰਾ ਪੁੱਤ ਮੈਨੂੰ ਜ਼ਰੂਰ ਨਜ਼ਰ ਆ ਜਾਵੇਗਾ। ਗੱਜ ਕੇ ਆਖੋ ਸਤਨਾਮ, ਕਿਉਂਕਿ ਮਾਂ ਦੀ ਤਮੰਨਾ ਹੈ। ਕਹਿੰਦੇ ਭੋਲੀ ਜਾਤ ਹੈ ਮਿਸਲ ਕਬੂਤਰਾਂ ਦੀ, ਪੰਛੀ ਖਤਰਾ ਨਹੀਂਗਾ ਜੱਗ ਤੇ। ਕਾਂ ਜਿਹਾ ਰੁੱਖ ਬਹੁਤੇ ਮੈਂ ਦੇਖੇ ਮੇਵਿਆਂ ਦੇ ਰੁੱਖ ਨਹੀਂਗਾ ਬੋਹੜ ਦੀ ਛਾਂ ਜਿਹਾ। ਕਹਿੰਦਾ ਮਾਂ ਥੱਕ ਗਈ ਪਾਲਦੀ ਬੱਚਿਆਂ ਨੂੰ, ਦੁੱਧ ਨਹੀਂਗਾ ਜੱਗ ਤੇ ਗਾਂ ਜਿਹਾ। ਉਹ ਮਿਲਖੀ ਰਾਮਾ ਮੈਂ ਰਿਸ਼ਤੇ ਬਹੁਤ ਦੇਖੇ, ਪਰ ਰਿਸ਼ਤਾ ਨਹੀਂਗਾ ਪੁੱਤ ਤੇ
ਮਾਂ ਜਿਹਾ।
ਅੱਜ ਮਾਂ ਦੇ ਦਿਲ ਦੀ ਹੂਕ ਉੱਠੀ ਹੈ। ਕਹਿੰਦਾ ਜਿਹਦੀ ਤੱਤੜੀ ਛਾਵੇਂ ਵੀ ਕੋਈ ਨਹੀਂ ਬੈਠ ਸਕਦਾ, ਉਸ ਰੁੱਖ ਦੀ ਤੱਤੜੀ ਛਾਂ ਨੂੰ ਪੁੱਛ। ਹੁੰਦੇ ਸਾਂਝ ਭਰਾ ਨੇ ਜੱਗ ਅੰਦਰ ਕਿਸੇ ਕਵੇਲੜੇ ਭੱਜੀ ਹੋਈ ਬਾਂਹ ਨੂੰ ਪੁੱਛ। ਉਹ ਸੰਨ ਕਿੰਨਾ ਕੁ ਹੁੰਦਾ ਹੈ ਬੱਚਿਆਂ ਦਾ, ਕਿਸੇ ਮਰੇ ਹੋਏ ਪੁੱਤ ਦੀ ਮਾਂ ਨੂੰ ਪੁੱਛ।
ਮਾਂ ਨੂੰ ਪੁੱਛ।
ਅੱਜ ਇਹ ਬੇਸਹਾਰਾ ਬਾਲਕ ਜਿਹੜਾ ਲਾਹੌਰ ਇਹਨਾਂ ਅੰਗਰੇਜ਼ਾਂ ਦੇ ਕਬਜ਼ੇ ਵਿੱਚ ਹੈ, ਅੱਜ ਮਹਾਰਾਣੀ ਜਿੰਦਾਂ ਨੂੰ ਜਿਸ ਵੇਲੇ ਕੱਢਿਆ, ਲੈ ਕੇ ਤੁਰੇ ਨੇ। ਜਦੋਂ ਮਹਾਰਾਣੀ ਨੇ ਵੇਖਿਆ ਕਿ ਇਹ ਜਿਹੜਾ ਰਸਤਾ ਇਹ ਲਾਹੌਰ ਦੀ ਧਰਤੀ ਨੂੰ ਨਹੀਂ ਜਾਂਦਾ, ਇਹ ਕਿੱਧਰ ਜਾ ਰਿਹਾ? ਇਹ ਫਿਰੋਜ਼ਪੁਰ ਵਾਲੀ ਸੜਕ ਹੈ। ਮਹਾਰਾਣੀ ਜਿੰਦਾਂ ਨੂੰ ਪਤਾ ਲੱਗਾ ਕਿ ਮੈਨੂੰ ਕਿਸੇ ਹੋਰ ਪਾਸੇ ਲੈ ਕੇ ਚੱਲੇ ਨੇ। ਮਹਾਰਾਣੀ ਜਿੰਦਾਂ ਨੇ ਠੰਡਾ ਹੋਕਾ ਲਿਆ। ਇੱਕ ਵਾਰ ਇਹਦੇ ਮਨ ਨੂੰ ਯਕੀਨ ਹੋ ਗਿਆ ਕਿ ਹੁਣ ਸ਼ਾਇਦ ਪੰਜਾਬ ਦੀ ਧਰਤੀ ਮੈਨੂੰ ਕਦੇ ਨਸੀਬ ਨਾ ਹੋਵੇ। ਇਹਨਾਂ ਨੇ ਇੰਨੀਆਂ ਸਖਤੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਮਹਾਰਾਣੀ ਜਿੰਦਾਂ ਨੂੰ ਬਨਾਰਸ ਦੇ ਕਿਲੇ ਵਿੱਚ ਲਿਜਾ ਕੇ ਇਹਨਾਂ ਨੇ ਬੰਦ ਕੀਤਾ। ਇੱਕ ਲੱਖ ਜਿਹੜੀ ਪੈਨਸ਼ਨ ਸੀ ਮਹਾਰਾਣੀ ਦੀ, ਘਟਾ ਕੇ ਇਸ ਬਨਾਰਸ ਦੇ ਕਿਲੇ ਤੱਕ ਪਹੁੰਚਦਿਆਂ ਪਹੁੰਚਦਿਆਂ ਇਹਨਾਂ ਨੇ ਚਾਲੀ ਹਜ਼ਾਰ ਕਰ ਦਿੱਤੀ। ਪਰ ਇੱਥੇ ਵੀ ਇਹਨਾਂ ਦੀ ਤਸੱਲੀ ਨਾ ਹੋਈ। ਇਹਨਾਂ ਨੇ ਇੱਥੋਂ ਮਹਾਰਾਣੀ ਜਿੰਦਾਂ ਨੂੰ ਫੇਰ ਕੱਢਿਆ। ਇੱਥੋਂ ਮਹਾਰਾਣੀ ਨੂੰ ਕੱਢ ਕੇ ਇਹਨਾਂ ਨੇ ਚਨਾਰ ਦੇ ਕਿਲੇ ਵਿੱਚ ਲਿਜਾ ਕੇ ਬੰਦ ਕੀਤਾ। ਜਦੋਂ ਚਨਾਰ ਦੇ ਕਿਲੇ ਵਿੱਚ ਮਹਾਰਾਣੀ ਨੂੰ ਬੰਦ ਕੀਤਾ, ਇਹਦੀ ਪੈਨਸ਼ਨ ਰਹਿ ਗਈ ਸਿਰਫ ਬਾਰਾਂ ਹਜ਼ਾਰ ਸਾਲਾਨਾ, ਇੱਕ ਹਜ਼ਾਰ ਰੁਪਈਆ ਮਹੀਨੇ ਦੀ। ਇਸ ਚਨਾਰ ਦੇ ਕਿਲੇ ਵਿੱਚ ਇੱਕ ਇਹਦੀ ਦਾਸੀ ਜਿਹੜੀ ਸਰਦਾਰ ਮੰਨਾ ਸਿੰਘ ਨੇ ਆਪਣੀ ਪੁੱਤਰੀ ਦੇ ਵਿਆਹ ਦੇ ਸਮੇਂ ਨਾਲ ਭੇਜੀ ਸੀ, ਉਹ ਹੈ ਗੋਲੀ ਸ਼ਾਮੋ। ਇਹ ਨਾਲ ਹੈ ਮਹਾਰਾਣੀ ਜਿੰਦਾਂ ਦੇ, ਜਿਹੜੀ ਨਿੱਤ ਮਹਾਰਾਣੀ ਰਾਣੀ ਦੀ ਸੇਵਾ ਵਿੱਚ ਤਤਪਰ ਰਹਿੰਦੀ ਹੈ। ਇਸ ਜੇਲ੍ਹ ਦੇ ਅੰਦਰ ਬੰਦ ਮਹਾਰਾਣੀ ਜਿੰਦ ਕੌਰ, ਇਹਦੀ ਦਾਸੀ ਸ਼ਾਮੋ। ਸ਼ਾਮੋ ਅੰਮ੍ਰਿਤ ਵੇਲੇ ਉੱਠਦੀ ਹੈ, ਪਾ ਕੇ ਆਪਣੇ ਵਸਤਰ, ਚੱਕ ਕੇ ਗਾਗਰ, ਇਹ ਨਾਲ ਵਗਦੇ ਦਰਿਆ ਦੇ ਵਿੱਚੋਂ ਪਾਣੀ ਲੈਣ ਜਾਂਦੀ ਹੈ। ਜਦੋਂ ਪਾਣੀ ਲੈ ਕੇ ਆਉਂਦੀ ਹੈ ਨਾ, ਅੱਜ ਪਾਣੀ ਲੈ ਕੇ ਆਉਂਦੀ ਆਉਂਦੀ ਸ਼ਾਮੋ ਦੇ ਮਨ ਵਿੱਚ ਖਿਆਲ ਆਇਆ, ਕਹਿੰਦੀ ਮਹਾਰਾਣੀ ਜਿੰਦਾਂ, ਇਸ ਕਿਲੇ ਦੇ ਵਿੱਚੋਂ ਨਿਕਲ ਸਕਦੀ ਹੈ। ਉਹ ਆਈ ਕੋਲ ਮਹਾਰਾਣੀ ਦੇ, ਮਹਾਰਾਣੀ ਨੂੰ ਟੇਕ ਕੇ ਮੱਥਾ ਮਹਾਰਾਣੀ ਦੇ ਸਾਹਮਣੇ ਬੈਠ ਕੇ ਕਹਿੰਦੀ, ਮਹਾਰਾਣੀ ਸਾਹਿਬਾ, ਕਹਿੰਦੀ ਦੱਸ ਸ਼ਾਮੋ, ਕਹਿੰਦੀ ਮਹਾਰਾਣੀ ਸਾਹਿਬਾ ਤੁਸੀਂ ਇਸ ਕਿਲੇ ਵਿੱਚੋਂ ਨਿਕਲ ਸਕਦੇ ਹੋ। ਮਹਾਰਾਣੀ ਕਹਿੰਦੀ ਕਿਵੇਂ? ਕਹਿੰਦੀ ਆਹ ਜਿਹੜੇ ਮੇਰੇ ਵਾਲੇ ਕੱਪੜੇ ਤੁਸੀਂ ਪਹਿਨ ਲਓ ਮਹਾਰਾਣੀ, ਜਿਹੜੇ ਤੁਹਾਡੇ ਵਾਲੇ ਵਸਤਰ ਨੇ ਉਹ ਮੈਨੂੰ ਪਹਿਨਾ ਦਿਓ। ਅੰਮ੍ਰਿਤ ਵੇਲੇ ਜਦੋਂ ਮੈਂ ਪਾਣੀ ਲੈਣ ਜਾਂਦੀ ਆ, ਪਹਿਰੇਦਾਰ ਊਂਘਦਾ ਹੁੰਦਾ, ਉਸ ਵੇਲੇ ਨੀਂਦ ਦੀ ਹਾਲਾਤ ਵਿੱਚ ਹੁੰਦਾ, ਤੁਸੀਂ ਨਿਕਲ ਜਾਇਓ। ਮਹਾਰਾਣੀ ਜਿੰਦਾਂ ਨੂੰ ਲੱਗਾ ਇਹਦਾ ਸੁਝਾਅ ਚੰਗਾ। ਮਹਾਰਾਣੀ ਨੇ ਉਸੇ ਵੇਲੇ ਤੈਅ ਕਰ ਲਿਆ ਕਿ ਕੱਲ ਦੇ ਅੰਮ੍ਰਿਤ ਵੇਲੇ ਮੈਂ ਨਿਕਲ ਜਾਵਾਂਗੀ ਇੱਥੋਂ। ਮਹਾਰਾਣੀ ਨੇ ਪਵਾਏ ਆਪਣੇ ਵਸਤਰ, ਜਿਹੜਾ ਬਚਦਾ ਖੁਚਦਾ ਗਹਿਣਾ ਸੀ ਆਪਣੀ ਦਾਸੀ ਸ਼ਾਮੋ ਨੂੰ ਪਹਿਨਾ ਕੇ, ਸ਼ਾਮੋ ਵਾਲੇ ਪਾ ਕੇ ਕੱਪੜੇ ਅੱਜ ਮਹਾਰਾਣੀ ਜਿੰਦਾਂ ਇਸ ਕਿਲੇ ਵਿੱਚੋਂ ਨਿਕਲੀ ਹੈ। ਪਹਿਰੇਦਾਰ ਨੇ ਰੋਕਿਆ, ਕਹਿੰਦਾ ਕੌਣ ਹੈ? ਤੇ ਮਹਾਰਾਣੀ ਆਖਣ ਲੱਗੀ, ਕਹਿੰਦੀ ਮੈਂ ਦਾਸੀ ਸ਼ਾਮੋ। ਕਹਿੰਦਾ ਠੀਕ ਹੈ। ਕਹਿੰਦੇ ਕਿੱਥੇ ਚੱਲੀ ਆ? ਕਹਿੰਦੇ ਪਾਣੀ ਲੈਣ ਵਾਸਤੇ ਚੱਲੀ ਐ। ਅੱਜ ਮਹਾਰਾਣੀ ਜਿੰਦਾਂ ਦਾਸੀ ਵਾਲੇ ਕੱਪੜੇ ਪਾ ਕੇ ਜਿਵੇਂ ਚਨਾਰ ਦੇ ਕਿਲੇ ਵਿੱਚੋਂ ਨਿਕਲੀ ਐ, ਉਸ ਵੇਲੇ ਸੀ ਨੂੰ ਢਾਡੀ ਸਾਹਿਬ ਦੇ ਚਰਨਾਂ ਵਿੱਚ ਹੈ।
ਹੋ ਰੂਪ ਬਣਾ ਕੇ ਦਾਸੀ ਦਾ, ਹੋ ਰੂਪ ਬਣਾ ਕੇ ਦਾਸੀ ਦਾ ਜਿੰਦਾ ਨਿਕਲੀ ਕਿਲੇ ਚੋਂ ਬਾਹਰ, ਓ ਦਿਲ ਵਿੱਚ ਹੈ ਧਿਆਨ ਦੀ।
ਓ ਦਿਲ ਵਿੱਚ ਹੈ ਧਿਆਨ ਦੀ ਵਾਹਿਗੁਰੂ ਸੱਚਾ ਸਿਰਜਣਹਾਰ, ਉਹਦੇ ਮਨ ਵਿੱਚ ਤਾਂਘ ਹੈ ਵਤਨ ਦੀ। ਓ ਮਨ ਵਿੱਚ ਤਾਂਘ ਹੈ ਵਤਨ ਦੀ, ਰੂਹ ਤੜਫੇ ਪੁੱਤਰ ਪਿਆਰਿਓ ਸੀ, ਰਾਤ ਹਨੇਰੀ ਕਹਿਰ ਦੀ। ਓ ਰਾਤ ਹਨੇਰੀ ਕਹਿਰ ਦੀ ਕੂਕ, ਸੁੱਤਾ ਕੁੱਲ ਸੰਸਾਰ, ਓ ਦਰਿਆ ਦੇ ਕੰਢੇ ਜਾ ਰਹੀ। ਓ ਦਰਿਆ ਦੇ ਕੰਢੇ ਜਾ ਰਹੀ ਐਸੀ ਮੰਜ਼ਲਾਂ ਮਾਰ ਬਈਓ, ਬੇੜੀ ਦੇ ਵਿੱਚ ਬੈਠ ਗਈ। ਹੋ।
ਦਰਿਆ ਦੇ ਕੰਢੇ ਬਹਿ ਗਈ, ਕੀਤਾ ਸਤਲੁਜ ਕਹਿੰਦੇ ਪਾਰ ਉਹਦੀ ਰੂਹ ਇੰਜ ਹੈ ਤੜਫਦੀ। ਉਹ ਰੂਹ ਇੰਜ ਹੈ ਤੜਫਦੀ ਜਿਵੇਂ ਵਿਛੜੀ ਕੂੰਜੋਂ ਡਾਰ, ਫਰ ਵਾਲਿਆ ਦੇਸ਼ ਪੰਜਾਬ ਲਈ। ਫਰ ਵਾਲਿਆ ਦੇਸ਼ ਪੰਜਾਬ ਲਈ, ਉਸ ਝੱਲੇ ਕਸ਼ਟ ਹਜ਼ਾਰ ਜੀ, ਉਸ ਝੱਲੇ ਕਸ਼ਟ ਹਜ਼ਾਰ।